ਹਾਂ ਸਰ, ਨਾਮ ਦੱਸ ਦਿਓ ਆਪਣਾ।
ਮੈਂ ਸੁਖਵਿੰਦਰ ਸਿੰਘ ਚੌਂਤਾ।
ਕੈਮਰੇ ਵੱਲ ਦੇਖੋ। ਹਾਂਜੀ।
ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਰਾਜਪੂਤ ਭਾਈਚਾਰੇ ਲਈ ਬਣ ਗਿਆ ਤਾਂ ਪਹਿਲਾਂ ਗੌਰਮੈਂਟਾਂ ਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਹੈ, ਇਹ ਮੰਗ ਮੰਨ ਲੈਣੀ ਚਾਹੀਦੀ ਹੈ। ਦੂਸਰਾ ਇਹ ਆ ਵੀ ਇਹ ਮੁੱਖ ਸੀ ਸਾਡੀ ਇੱਕ ਕਾਰਨ ਇਹ ਹੈ ਕਿ ਸਾਡੇ ਇੱਥੇ ਘੱਟੋ ਘੱਟ ਚਾਲੀ ਪਿੰਡ ਨੇ। ਇੱਥੋਂ ਜਿੱਧਰ ਨੂੰ ਵੀ ਉੱਤਰ ਕੇ ਜਾਊਗਾ ਕੋਈ ਬੰਦਾ ਤਾਂ ਚਾਰੇ ਚੁਫੇਰੇ ਰਾਜਪੂਤ ਭਾਈਚਾਰਾ ਹੀ ਜਾਊਗੇ। ਬਾਕੀ ਗੱਲ ਇਹ ਆ ਜੀ, ਮੈਂ ਭਾਈਚਾਰੇ ਦਾ ਧੰਨਵਾਦ ਕਰਦਾ ਜਿਹੜੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਏ ਨੇ, ਇਹਦੀ ਸਾਨੂੰ ਬਹੁਤ ਖੁਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਆ ਕਿ ਜਦੋਂ ਤਾਂ ਕੋਈ ਕੰਮ ਕਰਨਾ ਤਾਂ ਇਕੱਠੇ ਹੋ ਜਾਂਦੇ, ਜਦੋਂ ਕੋਈ ਮੁੱਦਾ ਲੈਣਾ ਤੇ ਇੱਕ ਦੂਜੇ ਟੰਗਾ ਖਿੱਚਦੇ ਆ, ਤੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜੇ ਰਾਜਪੂਤ ਭਾਈਚਾਰਾ ਇਕੱਠਾ ਹੋਵੇ ਤਾਂ ਇਹਨਾਂ ਦੇ ਬਰਾਬਰ ਤਾਂ ਕੋਈ ਖੜ੍ਹ ਨਹੀਂ ਸਕਦਾ?
ਨਹੀਂ, ਖੈਰ ਚਲੋ ਹੈ ਤਾਂ ਇਕੱਠੇ ਹੀ ਨੇ, ਐਡੀ ਵੀ ਕੋਈ ਗੱਲ ਨਹੀਂ ਹੈਗੀ, ਇਕੱਠੇ ਹੀ ਨੇ। ਕੋਈ ਚਲੋ ਹੁੰਦਾ ਥੋੜ੍ਹਾ ਬਹੁਤਾ ਸਾਰੇ ਭਾਈਚਾਰਿਆਂ 'ਚ ਹੀ ਹੈ, ਇਹ ਨਹੀਂ ਹੈ ਵੀ ਸਾਡਾ ਇਕੱਲਾ ਰਾਜ ਭਾਈ ਰਾਜਪੂਤ ਭਾਈਚਾਰੇ 'ਚ ਹੀ ਆ, ਇਹ ਸਾਰੇ ਭਾਈਚਾਰਿਆਂ 'ਚ ਮਾੜਾ ਮੋਟਾ ਹੁੰਦਾ ਆ। ਤੇ ਠੀਕ ਆ, ਸਾਡਾ ਭਾਈਚਾਰਾ ਕੋਈ ਐਡਾ ਵੀ ਮਾੜਾ ਨਹੀਂ, ਵਧੀਆ ਰਲ ਜਾਂਦੇ ਆ, ਮ- ਲੋੜ ਪਈ ਤੇ ਖੜ੍ਹ ਜਾਂਦੇ ਆ, ਇਕੱਠੇ ਹੋ ਜਾਂਦੇ ਆ।
ਠੀਕ।
ਜੇ ਖੜ੍ਹੇ ਆ ਤਾਂ ਜਿਵੇਂ ਖੜ੍ਹੇ ਆ ਜੀ, ਅੱਜ ਨਹੀਂ, ਜਿਵੇਂ ਖੜ੍ਹੇ ਆ ਤਾਂ ਰੋਡ ਵੀ ਅੱਜ ਬਣ ਰਿਹਾ।
ਜਿਵੇਂ ਅੱਜ ਖੜ੍ਹੇ ਜਿਵੇਂ ਅੱਜ ਖੜ੍ਹੇ ਆ। ਠੀਕ ਹੈ ਜੀ, ਧੰਨਵਾਦ।
ਅੱਜ ਖੜ੍ਹ ਗਏ ਤਾਂ ਇਹ ਫੇਰ ਇਹ ਵੀ ਸਿਰੇ ਚੜ੍ਹ ਜੂ।
ਤੁਹਾਨੂੰ ਕੀ ਨਾਮ ਆ?
ਨਾਮ ਸਰਬਜੀਤ ਸਿੰਘ ਮੰਗਲੀ।
ਹਾਂਜੀ।
ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਵਿਸਾਖੀ ਦੀਆਂ। ਅਸੀਂ ਸਾਰੇ ਭਾਈਚਾਰੇ ਨਾਲ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕੀਤਾ ਵੀ ਅਸੀਂ ਚੌਂਕ ਰਾਜਪੂਤ ਰੱਖਣਾ ਵਾ ਔਰ ਮਤਾ ਪਾਸ ਹੋਇਆ ਵਾ ਤੇ ਮਤਾ ਪਾਸ ਰਹੂਗਾ ਔਰ ਅਸੀਂ ਇਹਨੂੰ ਰਜਿਸਟਰਡ ਵੀ ਕਰਾਵਾਂਗੇ ਤੇ ਚੌਂਕ ਦਾ ਨਾਂ ਵੀ ਰੱਖਾਂਗੇ। ਠੀਕ ਆ ਕਹਿੰਦਾ ਕੋਈ ਸਰਕਾਰਾਂ ਸਾਤੋਂ ਉੱਪਰ ਨਹੀਂ ਹੈਗੀਆਂ, ਜੋ ਅਸੀਂ ਕਹਾਂਗੇ ਹੋਊਗਾ ਸਾਰਾ ਕੰਮ। ਠੀਕ ਹੈ ਜੀ। ਇਸ ਕਰਕੇ ਅਸੀਂ ਸਾਰੇ ਸੰਗਤ ਦਾ, ਜਿੰਨੇ ਵੀ ਸਾਡੇ ਇੱਥੇ ਮੋਹਤਬਾਰ ਸੱਜਣ ਆਏ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਹਰਪਾਲ ਸਿੰਘ ਜੀ ਰੌੜ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਜੋ ਇਸ ਚੌਂਕ ਦਾ ਨਾਮ ਰਾਜਪੂਤ ਭਾਈਚਾਰੇ ਦੇ ਨਾਮ ਤੇ ਰੱਖਿਆ ਗਿਆ ਹੈ। ਬਹੁਤ ਬਹੁਤ ਮੁਬਾਰਕਾਂ। ਇਸ ਤਰ੍ਹਾਂ ਇੱਕ ਗੱਲ ਹੋਰ ਵੀ ਬਣਦੀ ਹੈ, ਜਿਵੇਂ ਗੁਰਦੁਆਰਾ ਸਾਹਿਬ ਸ਼ਹੀਦਾਂ ਬੂਥਗੜ੍ਹ, ਬਹੁਤ ਜ਼ਿਆਦਾ ਸੰਗਤਾਂ ਨੂੰ ਪਤਾ ਹੈ, ਪਰ ਕਈਆਂ ਨੂੰ ਇਹ ਪਤਾ ਨਹੀਂ ਹੁੰਦਾ ਹੈਗਾ ਵੀ ਬੂਥਗੜ੍ਹ ਕਿਹੜੇ ਪਾਸੇ ਹੈ। ਤੇ ਜੇ ਇਹ ਰਾਜਪੂਤ ਚੌਂਕ ਬਣਿਆ ਹੋਵੇਗਾ ਰਾਹੋਂ ਰੋਡ ਤੇ ਉੱਤੇ, ਤਾਂ ਝੱਟ ਦੇਣੀ ਕਹਿ ਦਿੰਦਾ ਵੀ ਰਾਜਪੂਤ ਚੌਂਕ ਦੇ ਕੋਲੋਂ ਮੁੜ ਜਿਓ ਜੀ ਬੂਥਗੜ੍ਹ ਨੂੰ, ਗੁਰਦੁਆਰਾ ਸਾਹਿਬ ਸ਼ਹੀਦ ਦਾ। ਸੋ ਸਾਰੇ ਹੀ ਸਾਧ ਸੰਗਤ ਨੂੰ, ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਵਧੀਆ ਕਾਰਜ ਹੈ ਜੀ, ਬਹੁਤ ਵਧੀਆ ਨਾਮ ਰੱਖਿਆ ਗਿਆ ਰਾਜਪੂਤ ਚੌਂਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਨਾਮ ਦੱਸ ਦਿਓ ਪਹਿਲਾਂ ਆਪਣਾ।
ਮੈਂ ਸੋਨੂ ਮੰਗਲੀ।
ਹਾਂਜੀ, ਅੱਗੇ।
ਅੱਜ ਰਾਜਪੂਤ ਚੌਂਕ ਬਣਦੇ ਸਾਰੇ ਰਾਜਪੂਤ ਭਾਈਚਾਰੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡਾਂ ਦੇ ਪੰਚਾਂ, ਸਰਪੰਚਾਂ, ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਵੀ ਪਤਵੰਤੇ ਸੱਜਣ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਆਪਣੇ ਭਾਈਚਾਰਾ ਰਾਜਪੂਤ ਨਾਮ ਤੋਂ ਜਿਵੇਂ ਕਿ ਪਤਾ ਰਾਜਿਆਂ ਦੇ ਪੁੱਤ, ਲੇਕਿਨ ਅੱਜ ਆਪਣੇ ਭਾਈਚਾਰੇ ਦੀ ਜੋ ਹਾਲਤ ਹੈ ਇਹ ਵੀ ਕਿਸੇ ਤੋਂ ਛੁਪੀ ਨਹੀਂ ਹੈ।
ਕੈਮਰੇ
ਦੁਨੀਆ ਨੂੰ ਰਾਜ ਕਰਨ ਵਾਲਾ ਭਾਈਚਾਰਾ ਅੱਜ ਆ ਪੰਜਾਬ ਦੇ ਵਿੱਚ ਆਪਣਾ ਇੱਕ ਐਮ ਐਲ ਏ ਬਣਾਉਣ ਲਈ ਤਰਸ ਰਿਹਾ।
ਕੈਮਰੇ ਵੱਲ ਦੇਖੋ।
ਰਾਜਪੂਤ ਭਾਈਚਾਰੇ ਦਾ ਅੱਜ ਤੱਕ ਕੋਈ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ ਨਹੀਂ ਗਿਆ ਅਤੇ ਨਾ ਸਾਡੇ ਭਾਈਚਾਰੇ ਨੂੰ ਕੋਈ ਕਮਿਊਨਿਟੀ ਸੈਂਟਰ ਮਿਲਿਆ। ਸਾਡੇ ਇੱਥੋਂ ਮਾਛੀਵਾੜੇ ਤੱਕ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੱਡਾ ਖੇਡ ਗਰਾਊਂਡ, ਕੋਈ ਕਾਲਜ, ਹਸਪਤਾਲ, ਕੋਈ ਸੁਵਿਧਾ ਨਹੀਂ। ਸਾਡੇ ਭਾਈਚਾਰਾ ਅੱਜ ਤੱਕ ਜਿੰਦਾਬਾਦ ਮੁਰਦਾਬਾਦ ਹਰ ਇੱਕ ਪਾਰਟੀ ਦੇ ਪਿੱਛੇ ਕਰਦਾ ਗਿਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅੱਜ ਸਾਡੇ ਭਾਈਚਾਰੇ ਨੇ ਆਪ ਅੱਗੇ ਹੋ ਕੇ ਇਨੀਸ਼ੀਏਟਿਵ ਲਿਆ, ਇਸ ਥਾਂ ਦੇ ਉੱਪਰ ਆਪਣੇ ਭਾਈਚਾਰੇ ਦੇ ਨਾਂ ਦੇ ਉੱਪਰ ਰਾਜਪੂਤ ਚੌਕ ਰੱਖਿਆ। ਇਹ ਸਾਡੀ ਸਰਕਾਰਾਂ ਨੂੰ ਪਹਿਲੀ ਵੰਗਾਰ ਆ ਕਿ ਜੇ ਤੁਸੀਂ ਸਾਡਾ ਹੱਕ ਸਾਨੂੰ ਨਹੀਂ ਦੇਵੋਗੇ ਤੇ ਅਸੀਂ ਆਪਣਾ ਹੱਕ ਆਪਣੇ ਜ਼ੋਰ 'ਤੇ ਲਵਾਂਗੇ। ਜਿਹੜਾ ਸਾਡੀ ਸਪੋਰਟ ਕਰੂਗਾ ਅਸੀਂ ਉਹਦੀ ਸਪੋਰਟ ਕਰਾਂਗੇ, ਨਹੀਂ ਤਾਂ ਕੋਈ ਸਾਡਾ ਸਾਲਾ ਨਹੀਂ ਲੱਗਦਾ।
ਜੇ ਰਾਹੋਂ ਰੋਡ ਦੀ ਗੱਲ ਰਾਹੋਂ ਰੋਡ ਦੀ ਗੱਲ ਕਰੀਏ ਤਾਂ ਅਨੇਕਾਂ ਵਾਰ ਧਰਨਾ ਲੱਗਾ ਰਾਹੋਂ ਰੋਡ ਦੇ ਲਈ, ਅਤੇ ਮੇਰੇ ਹਿਸਾਬ ਨਾਲ ਰਾਜਪੂਤ ਭਾਈਚਾਰਾ ਸਭ ਨਾਲੋਂ ਅੱਗੇ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ।
ਉਹਦੇ ਲਈ ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਇਹੀ ਹੈ ਜੀ, ਰਾਜਪੂਤ ਭਾਈਚਾਰਾ ਜਿਵੇਂ ਅੰਗਰੇਜ਼ ਜਾਣ ਲੱਗੇ ਕਹਿ ਗਏ ਸੀ ਨਾ, ਇਹ ਕੌਮ ਦੁਨੀਆ ਜਿੱਤਣ ਦੇ ਅੱਜ ਸੱਤ ਦਿਨਾਂ 'ਚ ਜਿੱਤ ਸਕਦੀ ਆ, ਪਰ ਰਾਜ ਇੱਕ ਦਿਨ ਵੀ ਨਹੀਂ ਕਰ ਸਕਦੀ, ਕਿਉਂਕਿ ਏਕਤਾ ਹੈ ਨਹੀਂ। ਲੜਨ ਲਈ ਮੋਹਰੇ ਹੋਏ ਨੇ ਆ, ਪਰ ਜਦੋਂ ਚੌਧਰ ਲੈਣ ਦਾ ਸਮਾਂ ਆਉਂਦਾ ਅਸੀਂ ਫਿਰ ਇੱਕ ਦੂਜੇ ਦੀ ਲੱਤਾਂ ਖਿੱਚਣੀ ਸ਼ੁਰੂ ਕਰ ਦਿੰਦੇ ਹਾਂ। ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਮੂਹਰੇ ਪੰਚਾਇਤੀ ਚੋਣਾਂ ਆ ਰਹੀਆਂ, ਹਰ ਇੱਕ ਪਿੰਡ ਦੇ ਵਿੱਚੋਂ ਸਹਿਮਤੀ ਨਾਲ ਬੰਦਾ ਚੁਣੋ। ਜਿੰਨੇ ਪਿੰਡਾਂ ਦੇ ਵਿੱਚੋਂ ਸਹਿਮਤੀ ਨਾਲ ਸਰਪੰਚ ਚੁਣਾਂਗੇ, ਉਹਨਾਂ ਦੇ ਵਿੱਚੋਂ ਇੱਕ ਹੋਰ ਨੁਮਾਇੰਦਾ ਚੁਣੀਏ ਤਾਂ ਕਿ ਉਹ ਸਰਵਾ ਸਰਕਾਰੀ ਦਰਬਾਰੇ ਆਪਣੇ ਭਾਈਚਾਰੇ ਦੀਆਂ ਮੰਗਾਂ ਰੱਖ ਸਕੇ। ਏਕਤਾ ਮਜ਼ਬੂਤ ਹੋਊਗੀ ਤਾਂ ਭਾਈਚਾਰਾ ਮਜ਼ਬੂਤ ਹੋਊਗਾ। ਸਾਡਾ ਕਿਸੇ ਭਾਈਚਾਰੇ ਦਾ ਕੋਈ ਵੈਰ ਵਿਰੋਧ ਨਹੀਂ, ਪਰ ਅਸੀਂ ਆਪਣੇ ਭਾਈਚਾਰੇ ਦੇ ਬਣਦੇ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਨਾਮ ਦੱਸ ਦਿਓ ਆਪਣਾ ਜੀ।
ਨਾਮ ਮੇਰਾ ਗੁਰਮੇਜ ਸਿੰਘ ਗੇਜਾ।
ਤਾਂ ਸਰ, ਜਿਹੜਾ ਇੱਥੇ ਇਕੱਠ ਕੀਤਾ ਗਿਆ, ਕਿਹੜੇ ਵਾਸਤੇ ਕੀਤਾ ਹੋਇਆ?
ਅੱਜ ਇਕੱਠ ਇਸ ਕਰਕੇ ਕੀਤਾ ਹੈ, ਇਹ ਜਿਹੜਾ ਰਸਤਾ ਹੈ ਬਸਤੀ ਚੌਂਕ ਤੋਂ ਨਾ ਰਾਮ ਰੋਡ ਨੂੰ ਜਾ ਰਿਹਾ ਜੀ, ਰਾਮ ਰੋਡ ਨੂੰ ਜਾ ਰਿਹਾ, ਪਿੰਡ ਬੂਥਗੜ੍ਹ ਇੱਥੇ ਨਾ ਇੱਕ ਚੌਂਕ ਬਣ ਰਿਹਾ ਸਾਡਾ। ਇਹ ਅਸੀਂ ਸਾਰਾ ਰਾਜਪੂਤ ਭਾਈਚਾਰਾ ਇਕੱਠਾ ਕਰਕੇ ਇਹਦਾ ਨਾਂ ਰੱਖਿਆ ਆ ਰਾਜਪੂਤ ਚੌਂਕ। ਇਸ ਇਕੱਠ ਦੇ ਵਿੱਚ ਸਾਰੇ ਇਕੱਠੇ ਹੋਏ ਆ, ਅਲੱਗ-ਅਲੱਗ ਪੰਚ ਸਰਪੰਚ ਸਾਰੇ ਪਿੰਡਾਂ ਦੇ, ਬਾਕੀ ਹੋਰ ਜਥੇਬੰਦੀਆਂ ਦੇ ਵੀ ਸਾਰੇ ਇਕੱਠੇ ਹੋਏ ਆ। ਅਸੀਂ ਇਹਦਾ ਨਾਂ ਰੱਖਿਆ ਰਾਜਪੂਤ ਚੌਂਕ, ਠੀਕ ਹੈ ਜੀ। ਤੇ
ਅਤੇ ਜੇ ਜਿਹੜਾ ਚੌਂਕ ਹੈ ਰਜਿਸਟਰਡ ਵੀ ਕਰਵਾਇਆ ਗਿਆ ਹਾਲੇ ਜਾਂ?
ਨਹੀਂ, ਰਜਿਸਟਰ ਕਰਾਉਣਾ ਆ, ਹਜੇ ਸ਼ੁਰੂਆਤ ਕੀਤਾ ਆ, ਠੀਕ ਆ। ਸਮਾਂ ਥੋੜ੍ਹਾ ਘੱਟ ਸੀਗਾ, ਕੱਲ੍ਹ ਨੂੰ ਹੈਗਾ ਆ ਵਿਸਾਖੀ ਦਾ ਦਿਨ, ਅਤੇ ਉਹਦੇ ਕਰਕੇ ਵੀ ਵਧਾਈ ਦੇਣੀ ਸੀ, ਅਤੇ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ, ਠੀਕ ਹੈ। ਇਸੇ ਕਰਕੇ ਕੀਤਾ ਸੀਗਾ।
ਤੇ ਸਰ, ਕਿੰਨੇ ਕੁ ਪਿੰਡ ਲੱਗਦੇ ਆ ਇਸ ਰੋਡ ਨੂੰ?
ਇਸ ਪਿੰਡ ਨੂੰ ਸਾਡੇ ਰਾਜਪੂਤਾਂ ਜੀ ਪਿੰਡ ਸੁੱਖਿਆ ਮੇਰਾ ਖਿਆਲ ਘੱਟੋ ਘੱਟ ਤੀਹ ਪਿੰਡ ਪਿੰਡ ਹੋਣੇ ਆ ਜੀ ਇੱਥੋਂ ਲੈ ਕੇ ਸਾਰੇ ਆ, ਸਾਰਾ ਸਾਡਾ ਇਲਾਕਾ ਰਾਜਪੂਤ ਹੀ ਆ ਜੀ। ਠੀਕ ਹੈ ਜੀ। ਉਹਦੇ ਇਕੱਠ ਦੇ ਵਿੱਚ ਇਕੱਠਾ ਹੋ ਕੇ ਤੇ ਚੌਂਕ ਆ ਜਿਹੜਾ ਬਣਦਾ ਵੀ ਬੂਥਗੜ੍ਹ ਗੁਰਦੁਆਰਾ ਵੀ ਆ ਸਾਡੇ ਸ਼ਹੀਦਾਂ ਸਿੰਘਾਂ ਦਾ, ਤੇ ਉੱਥੇ ਬੂਥਗੜ੍ਹ ਦੇ ਵਿੱਚ ਇਹ ਪੈਂਦਾ ਆ, ਉੱਥੇ ਅਸੀਂ ਇਹ ਬਣਾਇਆ ਰਾਜਪੂਤ ਚੌਂਕ ਜੀ। ਠੀਕ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਜਥੇਦਾਰ ਕੁਲਵੰਤ ਸਿੰਘ ਜੀ ਮਾਛੀਆਂ ਜੀ।
ਹਾਂਜੀ ਸਰ, ਇੱਥੇ ਆਏ ਹੋ, ਉਹਦੇ ਉਹਦੇ ਬਾਰੇ ਦੱਸ ਦਿਓ ਜਰਾ ਜੀ।
ਅਸੀਂ ਅੱਜ ਬਹੁਤ ਲੰਮਾ ਸਮੇਂ ਤੋਂ ਅਸੀਂ ਇਹ ਚੀਜ਼ ਦੀ ਉਡੀਕ ਕਰ ਰਹੇ ਸੀ ਕਿ ਸਾਡਾ ਸਾਰੇ ਚੌਂਕਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਹਰੇਕ ਕੌਮ ਦਾ ਨਾਂ ਜਾਂ ਸ਼ਹੀਦਾਂ ਦੇ ਨਾਂ 'ਤੇ ਚੌਂਕ ਬਣਾਏ ਨੇ। ਸਾਡੇ ਜਿਹੜੀ ਕੌਮ ਹੈ ਉਹਦੇ ਸਾਡੇ ਕਿਸੇ ਸ਼ਹੀਦ ਦਾ ਨਾਂ ਨਾ ਨਾ ਕਿਸੇ ਸਾਡੇ ਭਾਈਚਾਰੇ ਦਾ ਨਾਂ, ਨਾ ਕੋਈ ਸਾਡੀ ਕਿਸੇ ਗੁਰਧਾਮਾਂ ਦੇ ਵਿੱਚ ਕਿਤੇ ਵੀ ਸਾਡੇ ਭਾਈ ਮਨੀ ਸਿੰਘ ਜਿਹੜਾ ਸ਼ਹੀਦ ਹੋਇਆ, ਉਹਨਾਂ ਦੇ ਪਰਿਵਾਰ ਦੇ ਜੀ ਬਵੰਜਾ ਜੀ ਸ਼ਹੀਦ ਹੋਏ ਨੇ। ਅੱਜ ਤੱਕ ਕੋਈ ਵੀ ਸ਼ਹੀਦ ਸਾਡੇ ਸਾਰੇ ਹੀ ਸਤਿਕਾਰਯੋਗ ਨੇ, ਪਰ ਜਿੰਨੇ ਵੀ ਹੋਏ ਨੇ ਕੋਈ ਵੀ ਕਿਸੇ ਤੋਂ ਮੈਨੂੰ ਸ਼ਹੀਦ ਦੱਸ ਦੇਣ ਵੀ ਇੰਨਾ ਕਿਸੇ ਦਾ ਪਰਿਵਾਰ ਸ਼ਹੀਦ ਹੋਇਆ ਹੋਵੇ। ਤੇ ਇੰਨੇ ਬਵੰਜਾ ਜੀ ਸ਼ਹੀਦ ਹੁੰਦਿਆਂ ਪੁੱਤਰ ਪੋਤੇ ਅੱਗੋਂ ਰਿਸ਼ਤੇਦਾਰੀ ਚੋਂ ਵੀ ਭੂਆ ਦੇ ਪੁੱਤ ਸਾਰੇ, ਤੇ ਸਾਡਾ ਅੱਜ ਤੱਕ ਕੋਈ ਕਿਸੇ ਕੋਈ ਚੌਂਕ ਨਹੀਂ ਸਾਡੇ ਸ਼ਹੀਦਾਂ ਦੇ ਨਾਂ 'ਤੇ, ਸਾਡੀ ਰਾਜਪੂਤ ਕੌਮ ਦੇ ਨਾਂ 'ਤੇ ਕੋਈ ਚੌਂਕ ਨਹੀਂ। ਅਸੀਂ ਅੱਜ ਇਹ ਸਾਰੇ ਇਲਾਕਾ ਨਿਵਾਸੀਆਂ ਨੇ ਇਕੱਤਰ ਹੋ ਕੇ ਇਹ ਜਗ੍ਹਾ ਸਾਨੂੰ ਤੋਂ ਸਾਡੇ ਕੋਲ ਸਾਡੇ ਇਤਿਹਾਸਕ ਸਥਾਨ ਨੇ ਗੁਰਦੁਆਰਾ ਬੂਥਗੜ੍ਹ ਸ਼ਹੀਦਾਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਉਹਦੇ ਨਜ਼ਦੀਕ ਇਹ ਜੋ ਜਗ੍ਹਾ ਸਾਰੇ ਸਾਡੇ ਇਲਾਕੇ ਨੇ ਮੁਕੱਰਰ ਕੀਤੀ ਏ ਸਾਰੇ ਭਾਈਚਾਰੇ ਨੇ, ਤੇ ਇਹ ਮੁਕੱਰਰ ਕਰਕੇ ਔਰ ਸਾਰੇ ਭਾਈਚਾਰੇ ਨੇ ਇਸ ਜਗ੍ਹਾ ਦਾ ਨਾਂ ਰਾਜਪੂਤ ਭਾਈ ਰਾਜਪੂਤ ਚੌਂਕ ਰੱਖਿਆ।
ਰਾਜਪੂਤ ਚੌਂਕ
ਅਸੀਂ ਬਾਕੀ ਹੋਰ ਵੀ ਮੀਟਿੰਗ ਕਰਕੇ ਵਿਚਾਰ ਕਰਕੇ ਅਸੀਂ ਜਿਹਨੂੰ ਪਹਿਲਾਂ ਸ਼ਹੀਦ ਦਾ ਨਾਂ ਕਿਸੇ ਦਾ ਦੇ ਦਈਏ ਉੱਤੇ, ਜਿਵੇਂ ਸ਼ਹੀਦ ਭਾਈ ਮਨੀ ਸਿੰਘ ਮੈਮੋਰੀਅਲ ਚੌਂਕ ਜਾਂ ਸ਼ਹੀਦ ਬਾਬਾ ਬਚਿੱਤਰ ਸਿੰਘ ਮੈਮੋਰੀਅਲ ਚੌਂਕ ਮਾਰਗ, ਹਾਂਜੀ।
ਉਹ ਮਾਰਗ
ਤੇ ਇਹ ਅਸੀਂ ਸਾਰਾ ਭਾਈਚਾਰਾ ਹੁਣ ਇਹਦੇ ਤੇ ਸ਼ੁਰੂਆਤ ਹੋਈ ਏ, ਅਸੀਂ ਸਾਰੇ ਇਕੱਤਰ ਹੋ ਕੇ ਜੋ ਵੀ ਸਾਰੇ ਭਾਈਚਾਰੇ ਦੀ ਸਲਾਹ ਲੈ ਕੇ ਸਾਰਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਕੇ ਤੇ ਅਸੀਂ ਇਹ ਚੌਂਕ ਦਾ ਨਾਂ ਉਜਾਗਰ ਕਰਾਂਗੇ। ਸਾਰਿਆਂ ਨੂੰ ਹੀ ਅੱਜ ਦੇ ਚੌਂਕ ਦਾ ਨਾਂ ਰੱਖਣ ਤੇ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਲਾਕਾ ਨੱਕ ਇਲਾਕੇ ਦੇ ਸੰਗਤਾਂ ਦਾ ਸਾਰਾ ਸਹਿਯੋਗ ਦੇ ਨਾਲ
ਇੱਧਰ ਦੇਖੋ, ਇੱਧਰ ਦੇਖੋ।
ਜਿਹੜਾ ਇਹ ਚੌਂਕ ਰੱਖਿਆ ਗਿਆ ਭਾਈ ਰਾਜਪੂਤ ਚੌਂਕ, ਸਾਰੀਆਂ ਸੰਗਤਾਂ ਨੂੰ ਵਧਾਈਆਂ ਦੇ ਪਾਤਰ ਨੇ। ਇਹ ਜਿਹੜਾ ਇਹ ਲੇਬਲ ਆ, ਅਸੀਂ ਉੱਪਰ ਤੱਕ ਲੈ ਕੇ ਜਾਵਾਂਗੇ ਜੀ, ਜੇ ਸਾਡੀ ਨਾ ਵੀ ਕੋਈ ਸੁਣਾਈ ਹੋਵੇ। ਜਿਹੜੀ ਐਨ ਐਸ ਸੀ ਇਹ ਤੋਂ ਇਹਨਾਂ ਦਾ ਵੀ ਪੁੱਛਾਂਗੇ, ਚੰਡੀਗੜ੍ਹ ਵੀ ਜਾਵਾਂਗੇ, ਚੰਡੀਗੜ੍ਹ ਜਾ ਕੇ ਸਾਰਾ ਇਹ ਰਾਜਪੂਤ ਚੌਂਕ ਹੀ ਲਿਖਿਆ ਜਾਊਗਾ ਜੀ, ਵੀ ਹੋਰ ਕੋਈ ਚੌਂਕ ਨਹੀਂ ਲਿਖਿਆ ਜਾਊਗਾ। ਬਾਕੀ ਜਿੰਨੀਆਂ ਵੀ ਸੰਗਤਾਂ ਆਈਆਂ, ਮੈਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਜਿੰਨੇ ਮੇਰੇ ਬਾਈ ਗੁਰਮੇਲ ਸਿੰਘ ਪ੍ਰਧਾਨ, ਬਲਕਾਰ ਸਿੰਘ ਜੀ, ਹੋਰ ਕਈ ਸੰਗਤਾਂ ਜਿਹਨਾਂ ਦਾ ਮੈਂ ਨਾਂ ਨਹੀਂ ਲੈ- ਹਰਨੇਕ ਸਿੰਘ ਜੀ, ਛਿੰਦਾ ਸਿੰਘ ਜੀ, ਲੰਬੜਦਾਰ ਬੂਟਾ ਸਿੰਘ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਹੋਰ ਮੇਰੇ ਵੀਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਸਹਿਯੋਗ ਦੇ ਕੇ ਇੱਥੇ ਸਾਨੂੰ ਸਾਰਿਆਂ ਨੂੰ ਵਧਾਈਆਂ ਦੇ ਪਾਤਰ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਤੁਸੀਂ ਗੱਲ ਕੀਤੀ ਅਸੀਂ ਉੱਪਰ ਤੱਕ ਜਾਵਾਂਗੇ, ਜੇ ਉੱਪਰ ਤੱਕ ਜਾਣ ਦੀ ਨੌਬਤ ਆਈ ਹੁੰਦੀ ਉਸ ਤਾਂ ਲੱਗਦਾ ਤੁਹਾਨੂੰ ਕਿ ਤੁਸੀਂ ਤੁਸੀਂ ਅੱਜ ਇੱਥੇ ਇਕੱਠੇ ਹੋਣਾ ਸੀਗਾ?
ਹਾਂਜੀ ਹਾਂਜੀ। ਮੈਂ ਕਿਹਾ ਕਈ ਵਾਰੀ ਕੋਈ ਬੰਦਾ ਕਹਿੰਦਾ ਨਹੀਂ ਅਸੀਂ ਕੋਈ ਹੋਰ ਦਖੀ ਨਾਂ ਰੱਖਣਾ, ਹੋਰ ਰੱਖਣਾ, ਕਿਉਂਕਿ ਸਾਡੇ ਜਿੰਨੇ ਵੀ ਇਲਾਕੇ
ਤੁਹਾਡੇ ਜਿਹੜੇ ਤੁਹਾਡੇ ਜਿਹੜੇ ਬੈਨਰ ਲੱਗੇ ਕਿੰਨੇ ਦਿਨਾਂ ਤੋਂ ਲੱਗੇ ਹੋਏ ਆ?
ਹਾਂਜੀ,
ਬੈਨਰ ਲੱਗੇ ਕਿੰਨੇ ਦਿਨਾਂ ਤੋਂ ਲੱਗੇ ਹੋਏ ਆ?
ਇਹ ਬੈਨਰ ਤਾਂ ਅੱਜ ਹੀ ਲਾਈ, ਅੱਜ ਤੋਂ ਸ਼ੁਰੂ ਕੀਤਾ ਸੀ ਜੀ।
ਅੱਛਾ ਜੀ।
ਜਿੰਨੀ ਵੀ ਸਾਡੀ ਸੰਗਤਾਂ ਸਾਰੀਆਂ ਇਕੱਠੀਆਂ, ਭਾਈਚਾਰਾ ਰਾਜਪੂਤ ਜਿੰਨੇ ਵੀ ਪਿੰਡ ਸਾਡੇ ਤੀਹ ਪੈਂਤੀ ਪਿੰਡ ਨੇ, ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਆ।
ਅਤੇ ਐਮ ਐਮ ਐਲ ਏ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਕੀ ਸੰਦੇਸ਼ ਲਾਉਣਾ ਚਾਹੋਗੇ ਉਹਨਾਂ ਨੂੰ?
ਹਾਂ, ਸਾਡਾ ਸਹਿਯੋਗ ਕਰਨ, ਐਮ ਐਲ ਏ ਸਾਹਿਬ ਵੀ ਕਰਨ ਸਾਡਾ ਸਹਿਯੋਗ, ਜਿੰਨੇ ਹੋਰ ਜਿੰਨੇ ਇਲਾਕੇ ਦੇ ਵੱਡੇ ਵੱਡੇ ਲੀਡਰ ਨੇ ਵਗੈਰਾ, ਸਾਡਾ ਸਾਰਾ ਸਹਿਯੋਗ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਆਪਣਾ ਇਕੱਠ ਕੀਤਾ ਗਿਆ, ਇਹ ਇਕੱਤਰਤਾ ਹੋਈ ਆ ਸਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਡੇ ਸਾਰਿਆਂ ਛੋਟੇ ਜਿਹੇ ਸੱਦੇ ਤੇ ਸਾਰੇ ਪਿੰਡਾਂ ਦੀਆਂ ਪੈਂ ਪੰਚ, ਸਰਪੰਚ, ਮੈਂਬਰ, ਲੰਬੜਦਾਰ ਜਾਂ ਹੋਰ ਪਿੰਡ ਦੇ ਵਸਨੀਕ ਇੱਥੇ ਪਹੁੰਚੇ ਆ। ਸਾਡੀ ਇਹ ਮੀ ਮੀਟਿੰਗ ਦਾ ਖਾਸ ਮੁੱਦਾ ਇਹੀ ਹੈ ਕਿ ਇਹ ਜੋ ਚੌਂਕ ਬਣਦਾ ਆ ਰਿਹਾ ਹੈ, ਇਹ ਚੌਂਕ ਦਾ ਨਾਂ ਅੱਜ ਤੋਂ ਰਾਜਪੂਤ ਚੌਂਕ ਰੱਖਿਆ ਗਿਆ ਹੈ। ਇਹ ਸਾਡਾ ਕੋਈ ਕਿਸੇ ਨਾਲ ਕੋਈ ਵਿਰੋਧ ਨਹੀਂ ਹੈਗਾ। ਕੋਈ ਭਾਈਚਾਰਾ ਹੋਵੇ, ਕਿਸੇ ਪਿੰਡ ਦਾ ਕੋਈ ਜਾਤ ਬਰਾਦਰੀ, ਸਾਡਾ ਕੋਈ ਕਿਸੇ ਨਾਲ ਵਿਰੋਧ ਨਹੀਂ ਹੈ, ਨਾ ਹੀ ਕੋਈ ਵਿਰੋਧ ਕਰ ਹੀ ਸਕਦਾ ਕੋਈ। ਅਸੀਂ ਕਿਸੇ ਇੱਕ ਬੰਦੇ ਨਾਂ 'ਤੇ ਰੱਖਿਆ, ਨਾ ਹੀ ਇਹ ਪਾਰਟੀ ਵਾਈਜ਼ ਦਾ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਚੌਂਕ ਦਾ ਨਾਂ ਅੱਜ ਰੱਖਿਆ ਗਿਆ ਹੈ। ਅਸੀਂ ਸਾਰਾ ਫਿਰ ਵੀ ਸਹਿਯੋਗ ਦੀ ਮੰਗ ਕਰਦੇ ਹਾਂ ਐਮ ਐਲ ਏ ਸਾਹਿਬਾਨ ਤੋਂ ਜਾਂ ਹੋਰ ਪਿੰਡ ਦੀਆਂ ਪੰਚਾਇਤਾਂ ਤੋਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕੀ ਕਰਕੇ ਇਸ ਚੌਂਕ ਦਾ ਨਾਂ ਪੱਕਿਆਂ ਤੌਰ 'ਤੇ ਸਰਕਾਰੀ ਕਾਗਜ਼ਾਂ 'ਤੇ ਚੰਡੀਗੜ੍ਹ ਨੂੰ ਨਾਂ ਦਰਜ ਕਰਾਉਣ ਦੀ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ। ਇਹ ਕੋਈ ਨਹੀਂ ਵੀ ਕੋਈ ਅੱਜ ਮੁੱਦਾ ਰੱਖਤਾ, ਕੱਲ੍ਹ ਨੂੰ ਹੋਰ ਕੋਈ ਨੀਂਹ ਪੱਥਰ ਜੋਗਾ ਮਾਟੋ ਹੋਰ ਲਾ ਸਕਦਾ ਨਹੀਂ। ਅੱਜ ਤੋਂ ਇਹ ਅੱਜ ਅਸੀਂ ਤਾਂ ਇਸ ਲਈ ਕੀਤਾ, ਅੱਜ ਤੁਸੀਂ ਸਵਾਲ ਕੀਤਾ ਸੀ ਵੀ ਤੁਸੀਂ ਕਿੰਨੇ ਦਿਨ ਤੋਂ ਇਹ ਮਾਟੋ ਲਾਏ ਤਿਆਰ ਕੀਤੇ ਪੋਸਟਰ, ਇਹ ਅਸੀਂ ਅੱਜ ਤਾਂ ਕੀਤਾ ਕਿ ਕੱਲ੍ਹ ਨੂੰ ਵਿਸਾਖੀ ਦਾ ਦਿਹਾੜਾ ਜੀ, ਖਾਲਸਾ ਦਿਵਸ। ਅਸੀਂ ਖਾਲਸਾ ਦਿਵਸ ਦੀਆਂ ਵੀ ਬਹੁਤ ਬਹੁਤ ਸੰਗਤ ਨੂੰ ਵਧਾਈਆਂ ਦਿੰਦੇ ਹਾਂ ਅਤੇ ਜਾਂ ਰਾਜਪੂਤ ਚੌਂਕ ਰੱਖਣ ਦਾ ਨਾਂ ਉਹਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਵਧਾਈ ਦੇ ਸਾਰੇ ਹੀ ਪਾਤਰ ਹਨ। ਕਿਉਂਕਿ ਇਹ ਕਹਿੰਦੇ ਨੇ ਪਿੰਡਾਂ ਦੇ ਲੋਕ ਜਿੱਦਾਂ ਲਾ ਲਓ ਇੱਥੇ ਪਿੰਡ ਦਾ, ਸਾਡੇ ਪਿੰਡ ਤਾਂ ਚਾਲੀ ਪਿੰਡ ਲੱਗਦੇ ਲੱਗਦੇ, ਅਸੀਂ ਤਾਂ ਖੁਦ ਸ਼ਹਿਰ ਤੋਂ ਆਏ ਆ ਜੀ। ਅਸੀਂ ਸ਼ਹਿਰੋਂ ਆਏ, ਸ਼ਹਿਰ ਦਾ ਸਾਰਾ ਸਹਿਯੋਗ ਸਾਡੇ ਸਾਥੀਆਂ ਦਾ, ਸਾਡਾ ਪੂਰਾ ਸਹਿਯੋਗ ਸਾਰੀਆਂ ਪੰਚਾਇਤਾਂ ਦੇ ਨਾਲ ਆ ਅਤੇ ਅਸੀਂ ਜਿਹੜੇ ਜਿਹੜੇ ਮੈਂਬਰ ਮੋਹਤਬਾਰ ਆ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਕਿਤੇ ਵੀ ਸਾਡੀ ਕਿਸੇ ਚੀਜ਼ ਦੀ ਲੋੜ ਪਵੇ ਤਾਂ ਇਸ ਨਾਲ ਬਰਾਬਰ ਖੜ੍ਹੇ ਹਾਂ। ਅਤੇ ਰਾਜਪੂਤ ਚੌਂਕ ਦੇ ਮੈਂ ਸਾਰੇ ਸੰਗਤ ਨੂੰ ਫਿਰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।